ਜਦੋਂ ਪਰਮੇਸ਼ਵਰ ਦੇ ਦਾਸ ਮੂਸਾ ਦੀ ਡੈਥ ਹੋ ਜਾਂਦੀ
Quando il servo di Dio Mosè muore,
ਤੇ ਮੂਸਾ ਦਾ ਜਿਹੜਾ ਸਪਿਰਚੁਅਲ ਸਨ ਯਹੋਸ਼ੂਆ ਆ,
il figlio spirituale di Mosè, Giosuè,
ਇਜ਼ਰਾਈਲੀ ਕੌਮ ਦੀ ਜ਼ਿੰਮੇਵਾਰੀ ਉਹਦੇ ਉੱਤੇ ਪੈਂਦੀ।
Israele è nelle sue mani.
ਉਹ ਅਗੁਆਈ ਹੋਣ ਦੇ ਲਈ ਚੁਣਿਆ ਜਾਂਦਾ
Lui è il responsabile
ਤੇ ਪਰਮੇਸ਼ਵਰ ਉਹਦੇ ਨਾਲ ਗੱਲ ਕਰਦੇ ਆ।
e Dio parla con lui.
Hallelujah.
Alleluia.
ਪਰਮੇਸ਼ਵਰ ਕੀ ਕਹਿੰਦੇ ਆ?
Dio cosa dice?
ਕਿ ਮੈਂ ਤੈਨੂੰ ਹੁਕਮ ਨਹੀਂ ਦਿੱਤਾ ਭਈ ਤਕੜਾ ਹੋ,
Non ti ho, non ti ho io comandato, sii coraggioso, sii coraggioso,
ਹੌਸਲਾ ਰੱਖ, ਨਾ ਕੰਬ, ਨਾ ਘਬਰਾ, ਕਿਉਂ ਜੋ ਯਹੋਵਾ ਤੇਰਾ ਪਰਮੇਸ਼ਵਰ ਜਿੱਥੇ ਤੂੰ ਜਾਵੇਂ ਤੇਰੇ ਸੰਗ।
non temere, perché il Signore tuo Dio dovunque tu vada sia con te.
Church, ਇੱਕ ਮੈਂ ਤੁਹਾਨੂੰ ਸੀਕ੍ਰੇਟ ਦੇਣਾ ਚਾਹੁੰਦਾ।
Chiesa, vi voglio dire un segreto.
ਇੱਥੇ ਪਰਮੇਸ਼ਵਰ ਯਹੋਸ਼ੂਆ ਨੂੰ, ਤੁਹਾਨੂੰ ਤੇ ਮੈਨੂੰ
Qua Dio a Giosuè, a me e a voi.
ਇੱਕ ਕਾਉਂਸਲਿੰਗ ਨਹੀਂ ਦੇ ਰਿਹਾ, ਸਲਾਹ ਨਹੀਂ ਦੇ ਰਿਹਾ
Non ci dà un consiglio.
ਕਿ ਮੈਂ ਤੈਨੂੰ ਹੁਕਮ ਨਹੀਂ ਦਿੱਤਾ, ਮੈਂ ਤੈਨੂੰ ਇਹ ਹੁਕਮ ਦਿੱਤਾ ਕਿ ਡਰਨਾ ਨਹੀਂ ਆ।
Dice, io,
ਮੇਰੀ ਸਲਾਹ ਨਹੀਂ ਆ, ਮੇਰੀ ਕੋਈ ਕਾਉਂਸਲਿੰਗ ਨਹੀਂ ਆ, ਇਹ ਤੇਰੇ ਲਈ ਹੁਕਮ ਆ ਕਿ ਡਰਨਾ ਨਹੀਂ ਆ।
dice, io non ti ho dato un consiglio, ma io ho comandato non temere.
hallelujah. ਪਰਮੇਸ਼ਵਰ ਦਾ ਵਚਨ, ਖੁਦਾ ਤੁਹਾਨੂੰ ਕੋਈ ਹੌਸਲਾ ਫੋਕਾ ਨਹੀਂ ਦੇ ਰਿਹਾ, ਫੋਕੀ ਤੁਹਾਡਾ ਮਨ ਨਹੀਂ ਰੱਖ ਰਿਹਾ।
La parola di Dio non vi sta dando un consiglio vano,
ਵਚਨ ਤੁਹਾਨੂੰ ਕੋਈ ਕਾਉਂਸਲਿੰਗ ਨਹੀਂ ਦੇ ਰਿਹਾ,
non vi sta consigliando la parola, non vi sta consigliando.
ਕੋਈ ਸਲਾਹ ਨਹੀਂ ਦੇ ਰਿਹਾ। ਪਰਮੇਸ਼ਵਰ ਕਹਿੰਦੇ, ਮੈਂ ਤੈਨੂੰ ਹੁਕਮ ਨਹੀਂ ਦਿੱਤਾ ਕਿ ਨਾ ਡਰ ਤੇ ਨਾ ਘਬਰਾ।
Dio dice, non ti ho forse comandato, non temere.
Hallelujah.
Alleluia.
ਤਕੜਾ ਹੋ, ਹੌਸਲਾ ਰੱਖ।
Sii coraggioso.
ਹੋ ਨਾ ਡਰਨਾ, ਨਾ ਘਬਰਾਉਣਾ, ਤਕੜੇ ਰਹਿਣਾ, ਹੌਸਲਾ ਰੱਖਣਾ ਤੁਹਾਡੇ ਔਰ ਮੇਰੇ ਲਈ ਮੇਰੇ ਖੁਦਾ ਦਾ ਹੁਕਮ ਹੈ, ਕਮਾਂਡਮੈਂਟ ਹੈ।
Questa è- questo è un comandamento del Signore, non temere e essere coraggiosi.
Hallelujah.
Alleluia.
ਸਲਾਹ ਦੇ ਵਿੱਚ ਤੇ ਹੁਕਮ ਦੇ ਵਿੱਚ ਬੜਾ ਫਰਕ ਆ।
Tra consiglio e comandamento c'è molta differenza.
ਬਹੁਤ ਫਰਕ ਆ।
C'è molta differenza.
ਕਿਸੇ ਨੂੰ ਸਲਾਹ ਦੇਣੀ, ਅਗਲਾ ਮੰਨੇ ਚਾਹੇ ਨਾ ਮੰਨੇ।
Consiglio uno può accettare o non accettare.
ਲੇਕਿਨ ਯਹੋਸ਼ੂਆ, ਤੇਰੇ ਲਈ ਇਹ ਹੁਕਮ ਆ।
Ma Giosuè, questo è un comandamento per te.
ਨਾ ਡਰ, ਨਾ ਘਬਰਾ, ਤਕੜਾ ਹੋ, ਹੌਸਲਾ ਰੱਖ।
Non temere, sii coraggioso e fortificati.
ਤੇ ਜਿੱਥੇ ਤੂੰ ਜਾਵੇਂ, ਤੇਰਾ ਪਰਮੇਸ਼ਰ ਯਹੋਵਾ ਤੇਰੇ ਸੰਗ ਆ।
E ovunque tu vada, il Signore il Dio tuo è con te.
ਕਿੱਥੇ ਤੇਰੇ ਸੰਗ ਆ? ਜਿੱਥੇ ਤੂੰ ਜਾਵੇਂ।
Dove? Ovunque tu vada.
ਤੇਰੇ ਸੰਗ ਕਿੱਥੇ ਆ ਪਰਮੇਸ਼ਵਰ? ਜਿੱਥੇ ਤੂੰ ਜਾਵੇਂ।
Dove? Ovunque tu vada.
ਤੁਸੀਂ ਏਜੰਸੀ ਵਿੱਚ ਜਾਓਗੇ ਕੰਮ ਵਾਲੀ, ਪਰਮੇਸ਼ਵਰ ਤੁਹਾਡੇ ਨਾਲ ਆ। ਕੰਮ ਵਾਲੀ ਜਗ੍ਹਾ ਤੇ ਜਾਓਗੇ, ਪਰਮੇਸ਼ਵਰ ਤੁਹਾਡੇ ਨਾਲ ਆ।
Se andate,
ਕਸਤੂਰਾ ਦੇ ਵਿੱਚ ਜਾਓਗੇ, ਪਰਮੇਸ਼ਵਰ ਪੈਰਫਤੂਰਾ ਦੇ ਵਿੱਚ ਤੁਹਾਡੇ ਨਾਲ ਆ। ਤੁਸੀਂ ਬਿਜ਼ਨਸ ਦੇ ਲਈ ਸਟੈਪ ਚੱਕੋਗੇ, ਪਰਮੇਸ਼ਵਰ ਤੁਹਾਡੇ ਨਾਲ ਆ। ਜਿੱਥੇ ਤੂੰ ਜਾਵੇਂ, ਉੱਥੇ ਯਹੋਵਾ ਪਰਮੇਸ਼ਵਰ ਤੇਰੇ ਨਾਲ ਆ।
se andate nell'agenzia per il lavoro, Dio è con voi.
ਆਮੀਨ।
Se andate al posto del lavoro, Dio è con voi. In questura, in prefettura, ovunque voi andiate, Dio è con voi.